ਸਾਡੀ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ, ਬਹੁਤ ਸਾਰੇ ਸਾਡੇ ਸੀਨੀਅਰ ਸਾਥੀ ਜਲਾਲਾਬਾਦ ਹਲਕੇ ਦੇ ਇੱਥੇ ਤਸ਼ਰੀਫ ਫਰਮਾ ਨੇ। ਅਸੀਂ ਤੀਜੇ ਪ੍ਰੋਗਰਾਮ 'ਚ ਹੁਣ ਇਕੱਠੇ ਹੋ ਰਹੇ ਹਾਂ। ਛੋਟਾ ਮੇਰਾ ਭਾਈ ਰਾਜ ਬਖਸ਼ ਜੀ ਤੇ ਇੱਥੇ ਛੋਟੇ ਜਿਹੇ ਸੱਦੇ ਤੇ ਇਕੱਤਰ ਸਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ। ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ ਸਾਡੇ ਪਰਿਵਾਰ ਦੇ ਵਿੱਚ ਵੱਡਾ ਵਾਧਾ ਹੋਇਆ। ਸਰਦਾਰ ਦਵਿੰਦਰ ਸਿੰਘ ਬੱਬਲ ਜੀ, ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ, ਸਾਰੀ ਉਮਰ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨਾਲ ਤੇ ਉਹਨਾਂ ਦੇ ਸੁਰਗਵਾਸੀ ਪਿਤਾ ਨਾਲ ਲਗਾਈ।
ਹਾਂਜੀ।
ਬਟ ਹੁਣ ਤਕਰੀਬਨ 8-7 ਮਹੀਨਿਆਂ ਤੋਂ ਉਹਨਾਂ ਦਾ ਮਨ ਹੈ
ਭੇਜਦਾ
ਕਿ ਜਿਸ ਕਿਸਮ ਦਾ ਪੰਜਾਬ ਦਾ ਵਾਤਾਵਰਨ ਹੈ, ਉਸ ਵਾਤਾਵਰਨ ਦੇ ਵਿੱਚ ਬੜੀ ਸੰਜੀਦਾ ਲੀਡਰਸ਼ਿਪ ਦੀ ਲੋੜ ਹੈ। ਪੰਜਾਬ ਜਿਸ ਨਾਜ਼ੁਕ ਦੌਰ ਚੋਂ ਗੁਜ਼ਰ ਰਿਹਾ ਹੈ, ਜੇ ਉਸ ਨਾਜ਼ੁਕ ਦੌਰ ਵਿੱਚੋਂ ਕੱਢਣਾ ਤੇ ਕੋਈ ਇਹੋ ਜਿਹੀ ਪਾਰਟੀ ਪੰਜਾਬ ਦੇ ਵਿੱਚ ਰਾਜ ਕਰੇ ਜਿਹੜੇ ਸਾਰਿਆਂ ਨਾਲੋਂ ਪਹਿਲੇ ਤੇ ਲੋਕਾਂ ਦੀ ਜ਼ਿੰਦਗੀ ਮਹਿਫੂਜ਼ ਕਰੇ। ਸਾਰਿਆਂ ਨਾਲੋਂ ਮੇਰਾ ਖਿਆਲ ਇੰਪੋਰਟੈਂਟ ਮੁੱਦਾ ਜਿਹੜਾ ਹੁੰਦਾ, ਜਦੋਂ ਵੀ ਆਪਾਂ ਕੋਈ ਸਰਕਾਰ ਇਲੈਕਟ ਕਰਦੇ ਹਾਂ, ਸਾਡਾ ਪਹਿਲਾ ਇਹ ਮੁੱਦਾ ਹੁੰਦਾ ਕਿ ਮੇਰਾ ਪਰਿਵਾਰ, ਮੈਂ ਤੇ ਮੇਰਾ ਪਰਿਵਾਰ ਤੇ ਮੇਰੀ ਜਾਇਦਾਦ, ਉਹਨੂੰ ਸੁਰਖਰੂ ਕੌਣ ਕਰੇ? ਭਾਵੇਂ ਕੋਈ ਮਰਲੇ ਦਾ ਮਾਲਕ ਹੈ, ਭਾਵੇਂ 5 ਏਕੜ ਦਾ ਮਾਲਕ ਹੈ ਤੇ ਭਾਵੇਂ 50 ਏਕੜ ਦਾ ਮਾਲਕ। ਹਰ ਆਦਮੀ ਨੂੰ ਭਾਵੇਂ ਥੋੜ੍ਹੀ ਹੈ ਜਾਂ ਬਹੁਤੀ ਹੈ, ਉਹਨੂੰ ਪਹਿਲੇ ਆਪਣੀ ਜਾਇਦਾਦ ਤੇ ਆਪਣੇ ਪਰਿਵਾਰ ਦੀ। ਜਿਸ ਕਿਸਮ ਦੇ ਹਾਲਾਤ ਅੱਜ ਪੰਜਾਬ 'ਚ ਨੇ, ਕੋਈ ਬੰਦਾ ਵੀ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ। ਜਿਹੜੀ ਸਰਕਾਰ ਗੈਂਗਸਟਰਾਂ ਨੂੰ ਐਸਪੀ ਲੈਵਲ ਦੇ ਬੰਦੇ ਨਾਲ ਲੈ ਕੇ, ਆਪਣਾ ਕੈਮਰਾ ਦੇ ਕੇ ਉਹਨਾਂ ਦੀ ਇੰਟਰਵਿਊਆਂ ਕਰਾ ਸਕਦੇ ਨੇ, ਸੀਆਈਏ ਸੈਂਟਰਾਂ 'ਚ ਖੜ੍ਹ ਕੇ, ਉਹ ਸਰਕਾਰ ਤੇ ਕਿੰਨਾ ਕੁ ਅਸੀਂ ਵਿਸ਼ਵਾਸ ਕਰ ਸਕਦੇ? ਫਿਰੌਤੀਆਂ, ਅੱਜ ਦੇ ਦਿਨ ਫਿਰੌਤੀਆਂ ਦਾ ਦੌਰ ਹੈ। ਹਰ ਸ਼ਹਿਰ ਦੇ ਵਿੱਚ ਜਿੰਨੇ ਵੀ ਰੋਟੀ ਪਾਣੀ ਖਾਣ ਵਾਲੇ ਬੰਦੇ ਨੇ, ਉਹਨਾਂ ਨੂੰ ਕੋਈ ਟੈਲੀਫੋਨ, ਕੋਈ ਮੋਬਾਈਲ ਤੇ, ਕੋਈ ਵਟਸਐਪ ਤੇ ਕਿਸੇ ਨੂੰ ਚਿੱਠੀ ਰੋਜ਼ ਆਈ ਹੁੰਦੀ ਕਿ ਪੈਸੇ ਘੱਲੋ, ਨਹੀਂ ਤੇ ਮਾਰ ਦਾਂਗੇ, ਤੇਰੇ ਨਿਆਣੇ ਚੁੱਕ ਕੇ ਲੈ ਜਾਵਾਂਗੇ, ਤੇਰੇ ਨਿਆਣੇ ਕਿੰਨੇ ਵਜੇ ਸਕੂਲ ਜਾਂਦੇ ਨੇ, ਕਿੰਨੇ ਵਜੇ ਕਾਲਜ ਜਾਂਦੇ ਨੇ, ਇੱਕ ਇੱਕ ਤੁਹਾਨੂੰ ਡਿਟੇਲ ਦਿੰਦੇ ਨੇ। ਉਸ ਤੋਂ ਬਾਅਦ ਨਸ਼ਿਆਂ ਦਾ ਜਿਹੜਾ, ਤੁਹਾਨੂੰ ਪਤਾ ਹੈ, ਭਾਵੇਂ ਕਿਸੇ ਪੁਲਿਸ ਸਟੇਸ਼ਨ ਦੇ ਬਾਹਰ ਚਲੇ ਜਾਓ, ਭਾਵੇਂ ਤਹਿਸੀਲ ਦੇ ਬਾਹਰ ਹੀ ਨੰਬਰ ਲਿਖੇ ਨੇ, ਜਿਹੜਾ ਨਸ਼ਾ ਚਾਹੀਦਾ ਇਸ ਟੈਲੀਫੋਨ ਨੰਬਰ ਤੇ ਦੱਸੋ, ਹੋਮ ਡਿਲੀਵਰੀ ਕਰ ਦਾਂਗੇ। ਕਿਉਂ, ਸਹੀ ਹੈ ਕਿ ਨਹੀਂ ਜੀ? ਤੁਸੀਂ ਸਮਝਦੇ ਹੋ ਕਿ ਨਸ਼ਾ, ਮੈਂ ਸਮਝਦਾ ਨਸ਼ਾ ਵੱਧ ਤੋਂ ਵੱਧ 24 ਘੰਟੇ ਵੇਚਿਆ ਜਾ ਸਕਦਾ। ਜੇ ਪੁਲਿਸ ਦੀ ਮਨਸ਼ਾ ਨਾ ਹੋਏ ਤਾਂ 24 ਘੰਟਿਆਂ ਤੋਂ ਵੱਧ ਕੋਈ ਨਸ਼ਾ ਵੇਚਿਆ ਨਹੀਂ ਜਾ ਸਕਦਾ। ਵੱਡੇ ਵੱਡੇ ਪੁਲਿਸ ਦੇ ਅਫਸਰ, ਨਸ਼ਾ ਵਿਕਾ ਰਹੇ ਨੇ। ਥਾਣੇਦਾਰਾਂ ਨੂੰ, ਇੱਕ ਇੱਕ ਪੰਜਾਬ ਦੇ ਥਾਣੇਦਾਰ ਨੂੰ ਪਤਾ ਹੈ। ਜਿਹੜਾ ਤੁਹਾਡਾ ਜਲਾਲਾਬਾਦ ਦਾ ਥਾਣੇਦਾਰ, ਉਹਨੂੰ ਇੱਕ ਇੱਕ ਪਿੰਡ 'ਚ ਪਤਾ ਹੈ, ਇੱਕ ਇੱਕ ਜਲਾਲਾਬਾਦ ਦੀ ਗਲੀ ਦਾ ਪਤਾ ਹੈ ਕਿ ਕਿੱਥੇ ਨਸ਼ਾ ਕੌਣ ਵੇਚਦਾ ਤੇ ਕਿਹੜਾ ਖਾਂਦਾ।
ਤੁਹਾਡੇ ਮੂੰਹ 'ਚ ਗੱਲ ਹੈ। ਪੁਲਿਸ ਕਹਿੰਦੀ ਲਈ ਪਹਿਲਾਂ ਤਾਂ ਅਸੀਂ ਐਵੇਂ 306 ਦੇ, 302 ਦੇ ਪਰਚਿਆਂ ਦੇ ਪੈਸੇ ਲੈਂਦੇ ਰਹੇ, ਨਜ਼ਾਰਾ ਹੀ ਹੋਣਾ ਆ ਤੇ ਹੁਣ ਕਰੋੜਾਂ 'ਚ ਮਿਲਦੇ ਨੇ। ਇਹ ਪੁਲਿਸ ਕਹਿ ਰਹੀ ਹੈ ਖੁਦ।
ਚਲੋ ਇੱਕ ਮਿੰਟ ਇੱਧਰ ਧਿਆਨ ਦਿਓ। ਕਹਿਣ ਦਾ ਮੇਰਾ ਮਤਲਬ ਸੀ ਕਿ ਕੋਈ ਜਿਹੜੀਆਂ ਗੱਲਾਂ ਮੈਂ ਕਰ ਰਿਹਾ, ਕੋਈ ਓਹਲੇ ਵਾਲੀਆਂ, ਕੋਈ ਨਵੀਂ ਗੱਲ ਨਹੀਂ ਕਿ ਜਿਹੜੀ ਤੁਹਾਨੂੰ ਪਤਾ ਨਾ ਹੋਵੇ। ਤੁਹਾਡੇ ਮਨ ਦੀ ਗੱਲ ਹੀ ਮੈਂ ਰੱਖ ਰਿਹਾ। ਜਿਸ ਵੇਖੋ ਤੁਸੀਂ ਮਰਦੇ ਮੁਜਾਹਿਦ, ਕਿੱਥੇ ਸਰਦਾਰ ਪ੍ਰਤਾਪ ਸਿੰਘ ਕੈਰੋਂ, ਕਿੱਥੇ ਗਿਆਨੀ ਜ਼ੈਲ ਸਿੰਘ, ਵੱਡੇ ਤੋਂ ਵੱਡੇ ਇੱਥੇ ਮੁੱਖ ਮੰਤਰੀ ਰਹੇ ਨੇ, ਤੇ ਕਿੱਥੋਂ ਸਰਦਾਰ ਪ੍ਰਤਾਪ ਸਿੰਘ ਕੈਰੋਂ ਤੋਂ ਕਿੱਥੇ ਆ ਕੇ ਭਗਵੰਤ ਤੇ ਆ ਕੇ ਡਿੱਗੀ। ਤੁਸੀਂ ਸੋਚ ਸਕਦੇ ਹੋ? ਕੇਜਰੀਵਾਲ ਨੇ ਵਾਅਦਾ ਕੀਤਾ ਸਮੁੱਚੇ ਪੰਜਾਬ ਨਾਲ, 4 ਹਫ਼ਤੇ ਦਾ ਵਕਤ ਦਿਓ, ਮੈਂ ਨਸ਼ਾ ਮੁਕਤ ਕਰੂੰ। ਕਿਉਂ ਸੇਠ ਸਾਹਿਬ, ਇਹੀ ਗੱਲ ਕਹੀ ਨਾ?
ਬਿਲਕੁਲ ਜੀ।
3 ਸਾਲਾਂ 'ਚ ਅਜੇ ਤੱਕ ਆਪਣਾ ਮੁੱਖ ਮੰਤਰੀ ਨਸ਼ਾ ਮੁਕਤ ਨਹੀਂ ਕਰ ਸਕਿਆ, ਇਹਨੇ ਪੰਜਾਬ ਨੂੰ ਨਸ਼ਾ ਮੁਕਤ ਕਿੱਥੋਂ ਕਰ ਲਿਆ? ਤੁਸੀਂ ਮੈਨੂੰ ਦੱਸੋ, ਜਿੱਥੇ ਇਹਦਾ ਆਪਣਾ ਮੁੱਖ ਮੰਤਰੀ, ਜਿਸ ਤਰ੍ਹਾਂ ਕਿਸੇ ਮੁਰਗੇ ਨੂੰ ਬਹੁਤੀ ਫੀਡ ਪਾ ਦਿਓ ਤੇ ਦੁਪਹਿਰੇ 2:30 ਵਜੇ ਨਾਲ ਉਹ ਸਿਰ ਸੁੱਟ ਦਿੰਦਾ ਨਾ, ਕਲਗੀ ਸੁੱਟ ਦਿੰਦਾ ਇੱਕ ਪਾਸੇ, 2:30-3 ਵਜੇ ਤੋਂ ਬਾਅਦ ਇਹਨੇ ਸਿਰ ਸੁੱਟ ਦਿੱਤਾ ਹੁੰਦਾ। ਮੁੱਖ ਮੰਤਰੀ ਨੂੰ, ਰਣਵਾ ਸਾਹਿਬ, ਜਿਹੜਾ ਮੈਨੂੰ ਅਫਸਰਾਂ ਨੇ ਦੱਸਿਆ ਚੰਦ ਦਿਨ ਪਹਿਲੇ, ਹੁਣ ਇਹਦੇ ਘਰ ਦੇ ਵਿੱਚ ਹੀ ਹਸਪਤਾਲ ਬਣਾ ਦਿੱਤਾ ਉਹਨਾਂ ਨੇ।
ਠੀਕ ਦੱਸਿਆ ਸਰ।
ਇਹ ਹੱਸਣ ਵਾਲੀ ਗੱਲ ਨਹੀਂ, ਸੀਰੀਅਸ ਗੱਲ ਕਰ ਰਿਹਾ। ਉਹ ਕਹਿੰਦੇ ਹਰ ਚੌਥੇ ਦਿਨ ਡਿੱਗਦਾ, ਇਹਨੂੰ ਚੁੱਕ ਕੇ ਅਪੋਲੋ ਹਸਪਤਾਲ ਦਿੱਲੀ ਖੜਨਾ ਪੈਂਦਾ, ਰੌਲਾ ਪੈਂਦਾ, ਹੈਲੀਕਾਪਟਰ ਦਾ ਪ੍ਰਬੰਧ ਕਰਨਾ ਪੈਂਦਾ, ਫੇਰ ਸਾਰੀ ਪ੍ਰੈਸ ਤੇ ਪ੍ਰੈਸ਼ਰ ਪਾਣਾ ਪੈਂਦਾ ਕਿ ਖਬਰ ਨਾ ਲਾ ਦਿਓ। ਉਹਨਾਂ ਘਰ ਦੇ ਵਿੱਚ ਹੀ ਹਸਪਤਾਲ ਪਾ ਦਿੱਤਾ ਕਿ ਇਹਨੇ ਤੇ ਆਪ ਤੋਂ ਮੁੜਨਾ ਨਹੀਂ, ਇਹਨੂੰ ਘਰ 'ਚ ਹੀ ਜਮ੍ਹਾਂ ਕਰਾ ਲਿਆ ਕਰੋ। ਤੇ ਤੁਸੀਂ ਪੰਜਾਬ ਦੇ ਹਾਲਾਤ ਕੀ ਹੋਣਗੇ ਜੀ? ਇਹਨਾਂ ਘਰ ਦੇ ਵਿੱਚ ਹੀ ਇਹਦਾ ਸਾਰਾ ਪ੍ਰਬੰਧ ਕਰਤਾ ਹੈ ਕਿ ਇਹਨੇ ਹਟਣਾ ਤੇ ਹੈ ਨਹੀਂ। 2:30-3 ਵਜੇ ਚੁੱਕਦੇ ਮੰਜੇ ਤੋਂ ਤੇ ਜਾ ਕੇ ਹਸਪਤਾਲ ਦਾਖਲ ਕਰਦੇ। ਤੇ ਪੰਜਾਬ ਦਾ ਕੀ ਬਣਨਾ? ਕੋਈ ਵਾਰਸ ਹੀ ਹੈ ਨਹੀਂ ਇਸ ਟਾਈਮ। ਲਵਾਰਸ ਛੱਡ ਦਿੱਤਾ, ਸੂਬਾ ਲਵਾਰਸ ਹੈ ਇਸ ਟਾਈਮ। ਪਰਮਾਤਮਾ ਦੇ ਸਹਾਰੇ ਛੱਡ ਦਿੱਤਾ ਕਿ ਵੇਖੀਏ, ਜਿਸ ਤਰ੍ਹਾਂ ਚੱਲਦੇ ਮਰੂਤੇ ਵਿੱਚੋਂ ਜਦੋਂ ਪਤਾ ਹੁੰਦਾ ਨਾ ਸਾਹਮਣੇ ਕਿ ਬ੍ਰੇਕਾਂ ਫੇਲ ਹੋ ਗਈਆਂ ਤੇ ਹੁਣ ਦਰਖਤ ਜਾ ਕੇ ਵੱਜਣਾ, ਤੇ ਡਰਾਈਵਰ ਅਕਸਰ ਹੀ ਸਵਾਰੀਆਂ ਨੂੰ ਕਹਿੰਦਾ, "ਹੁਣ ਤੁਹਾਡਾ ਰੱਬ ਰਾਖਾ, ਮਾਰ ਲਓ ਛਾਲ ਇਹਦੇ।" ਆਹ ਚੱਲਦੇ ਮਰੂਤੇ ਹੀ ਕਹਿੰਦੇ, ਕੀ ਕਹਿੰਦੇ ਜੀ?
ਮਰੂਤੇ ਜੀ।
ਆਹ ਜਿਹੜੇ ਕੱਚੇ ਜਿਹੇ ਹੁੰਦੇ ਜਿਨ੍ਹਾਂ ਨੂੰ ਆਹ ਤੁਸੀਂ ਘੜੂਕਾ ਕਹਿੰਦੇ, ਅਸੀਂ ਮਰੂਤੇ ਕਹੀਦਾ।
ਘੜੂਕਾ, ਘੜੂਕਾ।
ਮਾਝੇ ਦਾ ਤੇ ਮਾਲਵੇ ਦਾ ਬਸ ਇੰਨਾ ਕੁ ਫਰਕ ਹੈ ਬਾਰਡਰ ਦਾ। ਮੈਂ ਘੜੁੱਕਿਆਂ ਦੀ ਗੱਲ ਕਰੀ ਜਾਨਾ। ਜਦੋਂ ਘੜੁੱਕੇ ਨੂੰ ਪਤਾ ਹੋਏ ਨਾ ਬ੍ਰੇਕ ਫੇਲ ਹੋ ਗਈ, ਤੇ ਡਰਾਈਵਰ ਸਵਾਰੀਆਂ ਨੂੰ ਕਹਿੰਦਾ ਕਿ ਹੁਣ ਆਪਣਾ ਆਪਣਾ ਰੱਬ ਰਾਖਾ, ਮਾਰ ਲਓ ਛਾਲ ਇਹਨੂੰ। ਉਹ ਵੀ ਛਾਲ ਮਾਰ ਦਿੰਦਾ, ਜਾ ਕੇ ਦਰਖਤ ਵੱਜ ਜਾਂਦੀ, ਨਾ ਘੜੁੱਕਾ ਰਹਿੰਦਾ, ਨਾ ਸਵਾਰੀਆਂ। ਉਹ ਹਾਲ ਆਪਣਾ ਹੋ ਗਿਆ। ਹੁਣ ਇਸ ਘੜੁੱਕੇ ਤੋਂ, ਪੰਜਾਬ ਵਾਲੇ ਘੜੁੱਕੇ ਤੋਂ ਡਰਾਈਵਰ ਵੀ ਹੈ ਨਹੀਂ ਤੇ ਸਵਾਰੀਆਂ ਵੀ ਮਾਰ ਮਾਰ ਛਾਲ ਉਤਰ ਰਹੀਆਂ। ਇੱਥੇ ਕੀ ਬਣਨਾ ਤੁਹਾਡਾ? ਵੇਖੋ, ਇਹੀ ਕੇਜਰੀਵਾਲ ਸੀ ਜਿਹੜਾ ਕਹਿੰਦਾ ਸੀ ਕਿ 20,000 ਕਰੋੜ, ਮੈਂ ਉਹ ਗੱਲ ਕਰ ਰਿਹਾ ਜਿਹੜੀ ਕੇਜਰੀਵਾਲ ਨੇ ਕਹੀ ਹੈ ਕਿ ਜੀ ਸਾਲ ਦੇ ਵਿੱਚ ਤਿੰਨ ਦਰਿਆਵਾਂ ਤੋਂ, ਹੁਣ ਪੰਜ ਦਰਿਆਵਾਂ ਦਾ ਤੇ ਪੰਜਾਬ ਰਿਹਾ ਨਹੀਂ, ਤਿੰਨਾਂ ਦਾ, ਕਿ ਤਿੰਨਾਂ ਦਰਿਆਵਾਂ ਚੋਂ 20,000 ਕਰੋੜ ਦੀ ਰੇਤ ਅਸੀਂ ਹਰ ਸਾਲ ਟੈਕਸ ਇਕੱਠਾ ਕਰਾਂਗੇ ਮਾਈਨਿੰਗ ਚੋਂ ਤੇ ਖਜ਼ਾਨੇ ਜਮ੍ਹਾਂ ਕਰਾਵਾਂਗੇ। ਪਿਛਲੇ ਤਿੰਨਾਂ ਸਾਲਾਂ 'ਚ ਮੈਂ ਵਿਰੋਧੀ ਧਿਰ ਦਾ ਲੀਡਰ, 200 ਕਰੋੜ ਰੁਪਈਆ ਆਂਦਾ, ਕਿਉਂਕਿ ਸਾਰੀ ਮਾਈਨਿੰਗ ਤੇ ਤੁਹਾਡੇ ਐਮਐਲਏ ਕਰਾਈ ਜਾਂਦੇ ਨੇ। ਇਹ ਨਵੀਂ ਚੀਜ਼ ਵੇਖੀ। ਮੈਂ ਇੱਥੇ ਸਰਦਾਰ ਦਵਿੰਦਰ ਸਿੰਘ ਹੁਣਾਂ ਦੇ ਪਿੰਡ ਵੀ ਕਿਹਾ ਸੀ ਕਿ ਪਹਿਲੇ ਸੁਣਿਆ ਕਿਤੇ ਸਾਲ, 2 ਸਾਲ, 4 ਸਾਲ ਚ ਸੁਣਨਾ ਕਿ ਕਿਸੇ ਪਿੰਡ ਦੇ ਵਿੱਚ ਜਾਂ ਕਿਸੇ ਸ਼ਹਿਰ ਦੇ ਵਿੱਚ ਪਿਓ ਨੇ ਮੁੰਡਾ ਬੇਦਖਲ ਕਰ ਦਿੱਤਾ, ਸੁਣੀਦਾ ਸੀ। ਇਹ ਪਹਿਲਾ ਹਲਕਾ ਵੇਖਿਆ ਜਿੱਥੇ ਮੁੰਡੇ ਨੇ ਪਿਓ ਬੇਦਖਲ ਕਰ ਦਿੱਤਾ।
ਸਮਝ ਗਏ ਕਿ ਨਹੀਂ ਇਹ?
ਨਹੀਂ, ਸਮਝੇ ਪਏ ਸਾਰਾ ਕੁਝ, ਇਹਨਾਂ ਨੂੰ ਸਮਝਾ ਦੇ। ਇਹ ਸਮਝਣ ਦੀ ਲੋੜ ਹੈ। ਐਡਾ ਖੁਸ਼ਕਿਸਮਤ ਹਲਕਾ ਜਿੱਥੇ ਮੁੰਡੇ ਨੇ ਪਿਓ ਬੇਦਖਲ ਕਰ ਦਿੱਤਾ ਤੇ ਰਾਤ ਇਕੱਠੇ ਹੀ ਸੌਂਦੇ ਨੇ ਤੇ ਹੁੰਦੇ ਵੀ ਇਕੱਠੇ ਹੀ ਨੇ। ਆਹ ਸਾਡੀ ਇਹ ਰਾਮ ਖਾਣੀ ਇੱਥੋਂ ਦੀ। ਸੋ ਇਹ ਗੱਲ ਜਿਹੜੀ ਹੈ ਬੜੇ ਅਫਸੋਸ ਦੀ ਗੱਲ। ਇਹਦੇ ਵਾਸਤੇ ਜੋ ਕਿਸਾਨਾਂ ਨਾਲ ਇਸ ਟਾਈਮ ਹੋ ਰਿਹਾ, ਸਰਦਾਰ ਸਾਹਿਬ, ਮੈਂ ਸਾਰੀਆਂ ਮੰਡੀਆਂ ਵਿੱਚ, ਮਾਲਵੇ ਦੀਆਂ, ਦੁਆਬੇ ਦੀਆਂ, ਮਾਝੇ ਦੀਆਂ ਵੱਡੀਆਂ ਮੰਡੀਆਂ 'ਚ ਤੁਹਾਡਾ ਦਾਸ ਗਿਆ। 300 ਰੁਪਈਆ ਕੁਇੰਟਲ ਦੀ ਲੁੱਟ ਕਿਸਾਨੀ ਦੀ ਹੋਈ ਐਤਕੀਂ ਝੋਨੇ ਵਿੱਚ, 300 ਰੁਪਏ। ਇੱਕ ਤੇ ਸਿੱਧਾ ਕੱਟ ਲਾਇਆ, ਫੇਰ 30 ਤੋਂ 50 ਰੁਪਈਏ ਦਾ ਇੱਕ ਪੁਆਇੰਟ ਦਾ ਉਹ ਤੁਹਾਡਾ ਜਿਹੜਾ ਮੋਇਸਚਰ ਹੈ, ਉਹਦਾ ਕੱਟ ਲਾਇਆ। ਮੀਟਰ ਵੀ ਇਹਨਾਂ ਕੋਲ ਆਪਣੇ ਨੇ, ਮਾਰਕੀਟ ਕਮੇਟੀ ਕੋਲ। ਜਿਸ ਕਿਸਾਨ ਦਾ 18 ਜਾਂ 19 ਮੋਇਸਚਰ ਹੈ, ਇਹਨਾਂ ਦਾ ਮੀਟਰ ਲਾ ਲਓ, 23, 24 ਵਿਖਾਏਗਾ। ਮੈਂ ਹੋਰ ਕੀ ਕਹਿ ਰਿਹਾ? ਇਹ ਸਰਕਾਰ ਨੇ ਲੁੱਟ ਕੇ 300 ਦਾ ਮਤਲਬ ਗੱਲ ਇੱਕ ਚੰਗੀ ਤਰ੍ਹਾਂ ਸਮਝ ਲਓ, 185 ਲੱਖ ਮੈਟ੍ਰਿਕ ਟਨ ਝੋਨਾ ਆਂਦਾ। ਜੇ 300 ਰੁਪਏ ਕੁਇੰਟਲ ਨਾਲ ਲਾ ਲਈਏ ਤਾਂ 6000 ਕਰੋੜ ਰੁਪਏ ਦਾ ਬਣਦਾ। ਟੋਟਲ ਝੋਨੇ ਦੀ ਖਰੀਦ ਆਪਣੇ ਬੱਬਲ ਜੀ 45,000 ਕਰੋੜ ਦੀ ਹੈ ਪੰਜਾਬ ਦੀਆਂ ਮੰਡੀ 'ਚ। ਤੇ 6000 ਕਰੋੜ ਦਾ ਮਤਲਬ ਹੈ ਕਿ ਅੱਠਵਾਂ ਹਿੱਸਾ ਸਿੱਧਾ ਕੱਟ ਲਾ ਕੇ, ਕੈਂਚੀ ਲਾ ਕੇ, ਸਰਕਾਰ ਤੇ ਏਜੰਸੀਆਂ ਦੀ ਮਦਦ ਦੇ ਨਾਲ ਵਪਾਰੀਆਂ ਨੇ ਕਿਸਾਨ ਦੀ ਲੁੱਟ ਕੀਤੀ। ਇਹ ਸਰਕਾਰ ਰੱਖਣ ਦੇ ਆਪਾਂ ਕਾਬਲ ਹੈ? ਇਹ ਰਹਿਣ ਦੇ ਕਾਬਲ ਹੈ?
ਬਿਲਕੁਲ।
ਆਪਣੀਆਂ ਮਾਤਾਵਾਂ ਨੂੰ, ਭੈਣਾਂ ਨੂੰ, ਲੜਕੀਆਂ ਨੂੰ ਵਾਅਦਾ ਕੀਤਾ ਕਿ 18 ਸਾਲ ਦੀ ਹਰ ਔਰਤ ਨੂੰ ਪੰਜਾਬ ਦੇ ਵਿੱਚ 1000 ਰੁਪਈਆ ਭੱਤਾ ਦਿਆ ਕਰਾਂਗੇ। ਮਿਲਿਆ ਕਿਸੇ ਨੂੰ ਅਜੇ ਤੱਕ?
3 ਸਾਲ ਹੋ ਗਏ ਸਰ।
ਜਦੋਂ ਪਾਰਲੀਮੈਂਟ ਆਈ, 1000 ਦੀ ਜਗ੍ਹਾ ਕਹਿੰਦਾ ਹੁਣ 1100 ਦਾਂਗੇ। ਹੁਣ ਦਿੱਲੀ ਇਹਦੇ ਬਾਪੂ ਨੇ ਕਹਿ ਦਿੱਤਾ ਸੀ 2100 ਦਾਂਗੇ। ਦਿੱਲੀ ਵਿੱਚ ਐਲਾਨ ਤਾਂ 2100 ਦੇਵਾਂਗੇ, ਦੇਣਾ ਲੈਣਾ ਕੁਝ ਵੀ ਨਹੀਂ। ਉੱਥੇ 10 ਦਿਨਾਂ ਨੂੰ ਇਲੈਕਸ਼ਨਾਂ ਮੁੱਕ ਜਾਣਗੀਆਂ। ਪਾਰਲੀਮੈਂਟ ਗੁਜ਼ਰ ਗਈ, ਪਾਰਲੀਮੈਂਟ ਨੂੰ ਅੱਜ ਹੋਇਆਂ ਨੂੰ ਵੀ 6 ਮਹੀਨੇ ਹੋ ਗਏ। ਕਿਉਂ ਕਿਹਾ ਕਿ ਨਾ ਜੀ, ਪਹਿਲੇ 1000 ਕਿਹਾ, ਹੁਣ 1100 ਕਰਤਾ। ਤਾਂ ਟੋਟਲ ਕੁਫਰ ਤੋਲਣਾ, ਝੂਠ ਬੋਲਣਾ, ਕੋਈ ਇੱਕ ਆਨੇ ਦਾ ਕੰਮ ਨਹੀਂ। ਮੈਂ ਨਹੀਂ ਵੇਖਿਆ ਕਿਸੇ ਪੰਜਾਬ ਦੇ ਕਿਸੇ ਪੇਂਡੂ ਸੜਕ ਤੇ ਲੁੱਕ ਪੈਂਦੀ, ਮੈਂ ਤੇ ਵੇਖੀ ਨਹੀਂ। ਜੇ ਤੁਹਾਡੇ ਕਿਤੇ ਪਈ ਹੋਵੇ ਤੇ ਮੈਂ ਕਿਹਾ ਕੋਈ ਗੱਲ ਹੀ ਕਿਤੇ ਨਹੀਂ। ਕੋਈ ਪੰਚਾਇਤ ਨੂੰ ਇੱਕ ਆਨਾ ਨਹੀਂ ਦਿੱਤਾ। ਜਿਹੜੀਆਂ ਕਾਂਗਰਸ ਦੇ ਵੇਲੇ ਦੇ ਪੈਸੇ ਨੇ, ਉਹ 5-7 ਮਹੀਨੇ ਖੋਹ ਖੂਹ ਕੇ ਸਾਡੇ ਸਰਪੰਚਾਂ ਕੋਲ ਚਲਾਉਂਦੇ ਰਹੇ ਕੰਮ। ਤੇ ਸਹੀ ਹੈ ਕਿ ਨਹੀਂ ਜੀ? ਬੀਡੀਓ ਆ, ਸੈਕਟਰੀ ਤੇ ਬੀਡੀਓ ਜਿਹੜੇ ਆ, ਕੋਈ ਨਰੇਗਾ ਦੇ ਸੈਂਟਰ ਤੋਂ ਥੋੜ੍ਹੇ ਮੋਟੇ ਪੈਸੇ ਆਉਂਦੇ ਹੋਣੇ, ਕੁਝ ਵੀ ਨਹੀਂ। ਕਿਸੇ ਮਿਊਨਿਸਪੈਲਿਟੀ 'ਚ ਪੈਸਾ ਨਹੀਂ, ਕਿਸੇ ਕਾਰਪੋਰੇਸ਼ਨ 'ਚ ਪੈਸਾ ਨਹੀਂ, ਕਿਸੇ ਪੰਚਾਇਤ 'ਚ ਪੈਸਾ ਨਹੀਂ। ਆ ਮੈਨੂੰ ਕੋਈ ਦੱਸੀ ਜਾਂਦਾ ਸੀ, ਤੁਹਾਡਾ ਹੀ ਇੱਕ ਲੀਡਰ ਦੱਸੀ ਜਾਂਦਾ, ਆ ਮੇਰਾ ਸਰਪੰਚ ਹੈ ਜੀ, 80 ਲੱਖ ਰੁਪਈਆ ਦੇ ਕੇ ਬਣਿਆ। ਸਮਝੋ ਉਹਦਾ 80 ਲੱਖ ਰੁਪਈਆ ਖਰਚਾ ਹੋਇਆ। ਤੇ ਮੈਂ ਇਹਨੂੰ, ਇਹ ਸਰਪੰਚ ਨੂੰ ਆਵਾਜ਼ ਮਾਰ ਕੇ ਪੁੱਛਿਆ, ਇਹ ਚੋਂ ਕੱਢਣਾ ਕੀ ਜੇ? ਜਿਹੜਾ ਪੋਲਟਰੀ ਫਾਰਮ ਤੁਸੀਂ ਖੋਲ੍ਹਣਾ ਸੀ, ਇੱਥੇ ਤੇ ਆਂਡਾ ਹੀ ਕੋਈ ਨਹੀਂ ਹੋਣਾ। ਜਿਸ ਕਾਰਨ ਆਪਾਂ ਸਰਪੰਚ ਬਣੇ, ਇਸ ਪੋਲਟਰੀ ਫਾਰਮ ਤੇ ਕਿਸੇ ਮੁਰਗੀ ਨੇ ਆਂਡਾ ਹੀ ਨਹੀਂ ਦੇਣਾ, ਤੇ ਕਿਹੜੇ ਕੰਮ ਨੂੰ 80 ਲੱਖ ਰੁਪਈਆ ਲਾ ਕੱਢਿਆ? ਇਹ ਨੇਕ ਕੰਮ ਨੂੰ ਲਾਇਆ ਹੁੰਦਾ, ਤੁਹਾਡਾ ਵੀ ਸੌਰਦਾ, ਕੋਈ ਪਰਿਵਾਰ ਦਾ ਵੀ ਸੌਰਦਾ। ਤੋ ਇਸ ਗੱਲ ਕਾਰਨ ਇਕੱਠੇ ਹੋਣ ਦੀ ਲੋੜ। ਸਾਡਾ ਬਹੁਤ ਕਰੀਬੀ ਤੇ ਮਿਹਨਤੀ ਸਾਥੀ ਹੈ। ਜਦੋਂ ਤੁਹਾਡਾ ਦਾਸ ਅੱਜ ਤੋਂ 11 ਸਾਲ ਪਹਿਲੇ ਰਿਣਵਾ ਸਾਹਿਬ ਪ੍ਰਧਾਨ ਸੀ ਪਾਰਟੀ ਦਾ, ਤੇ ਬਲਾਕ ਦਾ ਪ੍ਰਧਾਨ ਮੈਂ ਬਣਾਇਆ ਸੀ।
ਮੀਟਿੰਗ ਕਰਕੇ ਗਏ ਸੀ ਸਰ ਇੱਥੇ।
ਇਹ ਜਿਹੜਾ ਸੋਨੇ ਦਾ ਸਿੱਕਾ ਮੈਂ ਹੀ ਲੱਭਿਆ ਸੀ। ਤੇ ਜਿਹੜਾ ਸੋਨੇ ਦਾ ਸਿੱਕਾ ਹੁੰਦਾ, ਉਹ ਹਰ ਮਾਰਕੀਟ ਚੱਲ ਜਾਂਦਾ। ਉਹ ਇਹਨੇ ਕਿਸੇ ਦਿਨ ਚੱਲ ਹੀ ਜਾਣਾ, ਫਿਕਰ ਕਰਿਓ ਨਾ। ਸਿੱਕਾ ਜਿਹੜਾ ਸਿੱਕਾ ਹੀ ਰਹਿੰਦਾ ਸੋਨੇ ਦਾ ਜਿਹੜਾ। ਸੋ ਇਸ ਗੱਲ ਕਾਰਨ 24 ਕੈਰੇਟ ਦਾ ਵਧੀਆ ਚੱਲੇਗਾ। ਇਹਨੂੰ ਵੀ ਕਹਿ ਤਾ, ਫਿਕਰ ਨਾ ਤੂੰ ਕਰਿਆ ਕਰ ਬਹੁਤਾ। ਜਦੋਂ ਪਰਮਾਤਮਾ ਨੇ ਕੋਈ ਮੱਥੇ ਤੇ ਕੋਈ ਲਕੀਰ, ਜਿਹੜਾ ਟਾਈਮਿੰਗ ਲਿਖਿਆ ਹੁੰਦਾ, ਤਾਂ ਹੀ ਗੱਲ ਬਣਦੀ।
ਸ਼ਹਾਦਤ ਵੀ ਇਹਨੇ ਬਹੁਤ ਦਿੱਤੀ ਹੈ ਜੀ।
ਉਹ ਤਾਂ ਮੈਂ ਮੰਨਣਾ ਸਰ।
ਹਾਂਜੀ।
ਸ਼ਹਾਦਤਾਂ ਤੋਂ ਬਿਨਾਂ ਤੇ ਗੱਲ ਹੀ ਨਹੀਂ ਬਣਦੀ। ਸ਼ਹਾਦਤਾਂ ਤੋਂ ਬਿਨਾਂ ਕੋਈ ਗੱਲ ਨਹੀਂ ਬਣਦੀ, ਪਾਰਟੀਆਂ 'ਚ ਵੀ, ਸਾਰੇ ਪਾਸੇ। ਸੋ ਇਸ ਗੱਲ ਕਾਰਨ ਤੁਸੀਂ ਫਿਕਰ ਨਾ ਕਰੋ, ਤਗੜੇ ਹੋ ਕੇ ਦ੍ਰਿੜਤਾ ਨਾਲ ਪਾਰਟੀ ਪਿੱਛੇ ਲਾਮਬੰਦ ਹੋਵੋ। ਪੰਜਾਬ ਦੇ ਵਿੱਚ ਕਾਂਗਰਸ ਨੇ, ਤੁਹਾਨੂੰ ਪਤਾ ਹੈ, ਜਦੋਂ ਇੱਥੇ ਮਾੜਾ ਦੌਰ ਸੀ 15 ਸਾਲ, ਉਸ ਭੰਗੜਿਆਂ ਨੂੰ ਤੇ ਗਿੱਧਿਆਂ ਨੂੰ ਵੀ ਜੇ ਫੇਰ ਤੋਂ ਪਏ, ਕਾਂਗਰਸ ਪਾਰਟੀ ਨੇ ਹਾਲਾਤ ਨਾਰਮਲ ਕੀਤੇ। ਆ ਗੈਂਗਸਟਰ ਗੁੰਗਸਟਰ ਸਾਰੇ ਭਜਾ ਦਾਂਗੇ, ਇੱਕ ਵਾਰ ਵਾਰੀ ਆ ਲੈਣ, ਕੋਈ ਨਹੀਂ ਲੱਭੇਗਾ ਤੁਹਾਨੂੰ ਮਹੀਨੇ ਦੇ ਵਿੱਚ ਵਿੱਚ। ਇਹਨਾਂ ਦੇ ਵੱਸ ਦੀ ਕਹਾਣੀ ਨਹੀਂ। ਇਹ ਤੇ ਆਪ ਹੀ ਮਿਨੀ ਗੈਂਗਸਟਰ ਸੀ ਜਿਹੜੇ ਅਸੀਂ ਲੈ ਆਂਦੇ ਤੇ ਬਿਠਾ ਦਿੱਤੇ। ਕਿਉਂ, ਸਮਝ ਆਇਆ ਤੁਹਾਨੂੰ ਕਿ ਨਹੀਂ?
ਇਹ ਬਦਲਾਵ ਚ ਆ ਗਏ ਨਾ ਸਰ।
ਇਹ ਬਦਲਾਵ ਦੇ ਵਿੱਚ ਆ ਗਏ। ਇਹਨਾਂ ਨੇ ਪਹਿਰਾਵਾ ਬਦਲ ਲਿਆ, ਹੈ ਵੀ ਗੈਂਗਸਟਰ ਹੀ ਨੇ, ਕੋਈ ਫਰਕ ਨਹੀਂ ਇਹਨਾਂ ਦੇ ਵਿੱਚ। ਇਹ ਤੇ ਸਾਰੇ ਹੁਣ ਇਸੇ ਕੰਮ ਤੇ ਹੀ ਹੋਏ ਨੇ ਕਿ ਛੇਤੀ ਦੇ ਵਿੱਚ ਇਲੈਕਸ਼ਨੋਂ ਪਹਿਲੇ ਪਹਿਲੇ ਕੋਈ ਕੁਆਰਾ ਰਹਿ ਗਿਆ ਤੇ ਵਿਆਹ ਕਰ ਲਓ, ਨਹੀਂ ਤੇ ਇਸੇ ਕੰਮੋਂ ਵੀ ਨਾ ਰਹਿ ਜਾਏ। ਇਹਨਾਂ ਦਾ ਸਾਰਾ ਜ਼ੋਰ ਇਸੇ ਕੰਮ ਤੇ ਲੱਗਾ। ਇਹਨਾਂ ਪਤਾ ਕਿ ਪਤਾ ਨਹੀਂ 2 ਮਹੀਨੇ, 4 ਮਹੀਨੇ, 6 ਮਹੀਨੇ ਕਦੋਂ ਸੈਂਟਰ ਵਾਲਿਆਂ ਨੇ ਰਾਸ਼ਟਰਪਤੀ ਰਾਜ ਲਾ ਦੇਣਾ ਤੇ ਕਿਤੇ ਕੁਆਰੇ ਹੀ ਨਾ ਰਹਿ ਜਾਈਏ। ਜਾਂਦੇ ਜਾਂਦੇ ਇਹਨਾਂ ਨੂੰ ਇੱਕ ਫਾਇਦਾ ਜ਼ਰੂਰ ਹੋ ਗਿਆ, ਇੱਕ ਦੇ ਦੋ ਜ਼ਰੂਰ ਹੋ ਗਏ ਨੇ, ਹੋਰ ਕੁਝ ਨਹੀਂ ਫਾਇਦਾ ਹੋਇਆ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ।
ਕਾਂਗਰਸ ਪਾਰਟੀ।